ਜੱਜ ਸਿੰਘ ਵੀਰ ਨੂੰ ਜਦੋਂ ਸਾਡੇ ਕੋਲ ਲੈ ਕੇ ਆਏ ਸੀ, ਉਹ ਵੀ ਤਸਵੀਰਾਂ ਤੁਸੀਂ ਦੇਖੋ। ਜੱਜ ਦੇ ਹਾਲਾਤ ਦੇਖੋਗੇ ਜੇ ਤੁਸੀਂ, ਤੁਹਾਡੀ ਰੂਹ ਕੰਬ ਜਾਵੇ। ਸਰੀਰ ਸਾਰਾ ਖੜ ਚੁੱਕਿਆ, ਹੱਥ ਇਦਾਂ ਵਿੰਗੇ ਹੋ ਗਏ ਨੇ ਦੋਨੇ, ਪੈਰ ਇਦਾਂ ਵਿੰਗੇ ਹੋ ਗਏ ਨੇ ਦੋਨੇ। 3 ਸਾਲਾਂ ਤੋਂ ਮੰਜੇ ਤੇ ਪਿਆ ਇਹ ਜੱਜ। ਅੱਜ ਇਹਦੇ ਮਾਤਾ ਜੀ ਮਿਲਣ ਆਏ ਸੀ, ਯਾਨੀ ਕਿ ਜੀਵਿਕਾ ਦੀ ਦਾਦੀ, ਤੇ ਇਹ ਜੀਵਿਕਾ ਦੇ ਭੂਆ ਜੀ ਹੈ ਨਾ, ਜੀਵਿਕਾ ਦੇ ਜੱਜ ਸਿੰਘ ਦੀ ਭੈਣ, ਤੇ ਇਹ ਮਿਲਣ ਆਏ ਸੀ। ਜਿਹੜਾ ਆਪਣਿਆਂ ਨੂੰ ਮਿਲ ਕੇ ਹੌਸਲਾ ਮਿਲਦਾ ਜਾਂ ਆਪਣੇ ਆਪ ਆਪਣੇਪਣ ਦੀ ਜਿਹੜੀ ਇੱਕ ਅੰਦਰੋਂ ਤਾਕਤ ਮਿਲਦੀ ਆ, ਉਹ ਕੋਈ ਦਵਾਈ ਨਹੀਂ ਦੇ ਸਕਦੀ। ਜਦੋਂ ਜੱਜ ਸਿੰਘ ਦੇ ਸੱਟ ਲੱਗੀ ਸੀ, ਉਸ ਟਾਈਮ ਤੱਕ ਇਹਦੀ ਜ਼ਿੰਦਗੀ 'ਚ ਸਭ ਕੁਝ ਸੀ, ਸਾਰੇ ਰੰਗ ਸੀ। ਬੱਚਿਆਂ ਨੂੰ ਵੀ ਵਧੀਆ ਪਾਲ ਰਿਹਾ ਸੀ, ਪਰਵਰਿਸ਼ ਕਰ ਰਿਹਾ ਸੀ, ਘਰ-ਬਾਰ ਵੀ ਵਧੀਆ ਸੀ। ਇਹਦੇ ਜਿਹੜੇ ਸੁਪਨੇ ਸੀ ਵੀ ਮੈਂ ਆਪਣੀ ਬੇਟੀ ਨੂੰ ਐਂ ਪੜ੍ਹਾਊਂਗਾ, ਆਪਣੀ ਬੇਟੀ ਨੂੰ ਅਫਸਰ ਬਣਾਊਂਗਾ, ਉਹ ਸਭ ਕੁਝ ਉਦੋਂ ਹੀ ਢਹਿ ਢੇਰੀ ਹੋ ਗਿਆ ਜਦੋਂ ਇਹਦੇ ਰੀੜ੍ਹ ਦੀ ਹੱਡੀ ਟੁੱਟ ਗਈ, ਐਕਸੀਡੈਂਟ ਨਾਲ ਸੱਟ ਲੱਗ ਗਈ। ਉਸ ਤੋਂ ਬਾਅਦ ਜ਼ਿੰਦਗੀ 'ਚ ਹਾਲਾਤ ਇਦਾਂ ਦੇ ਬਣ ਗਏ, ਜਿਹੜਾ ਜੀਵਨ ਸਾਥੀ ਸੀ ਉਹ ਵੀ ਛੱਡ ਕੇ ਤੁਰ ਗਿਆ। ਅਰਦਾਸ ਕਰਿਓ ਅੱਗੋਂ ਵੀ ਇਸ ਧੀ ਲਈ, ਇਸ ਵੀਰ ਲਈ ਅਸੀਸਾਂ ਦਿਓ ਵੀ ਜਿਹੜਾ ਇਹ ਆਪਣੇ ਪੈਰਾਂ ਤੇ ਹੌਲੀ ਹੌਲੀ ਤੁਰਨ ਲੱਗ ਜਾਵੇ। ਨਹੀਂ ਤਾਂ ਜਿਸ ਦਿਨ ਇਹ ਆਏ ਸੀ ਉਸ ਦਿਨ ਤੇ ਅੱਜ ਬਹੁਤ ਤੁਹਾਡੀਆਂ ਦੁਆਵਾਂ ਨਾਲ ਫਰਕ ਪਿਆ, ਅੱਗੋਂ ਵੀ ਜ਼ਰੂਰ ਪਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਹੈ ਜੀ ਜੱਜ ਸਿੰਘ। ਜੱਜ ਸਿੰਘ ਵੀਰ ਨੂੰ ਜਦੋਂ ਸਾਡੇ ਕੋਲ ਲੈ ਕੇ ਆਏ ਸੀ, ਉਹ ਵੀ ਤਸਵੀਰਾਂ ਤੁਸੀਂ ਦੇਖੋ। ਜੱਜ ਦੇ ਹਾਲਾਤ ਦੇਖੋਗੇ ਜੇ ਤੁਸੀਂ, ਤੁਹਾਡੀ ਰੂਹ ਕੰਬ ਜਾਵੇ। ਸਰੀਰ ਸਾਰਾ ਖੜ ਚੁੱਕਿਆ, ਹੱਥ ਇਦਾਂ ਵਿੰਗੇ ਹੋ ਗਏ ਨੇ ਦੋਨੇ, ਪੈਰ ਇਦਾਂ ਵਿੰਗੇ ਹੋ ਗਏ ਨੇ ਦੋਨੇ। 3 ਸਾਲਾਂ ਤੋਂ ਮੰਜੇ ਤੇ ਪਿਆ ਇਹ ਜੱਜ। ਤੇ ਆ ਧੀ ਕਰਮਾਂ ਵਾਲੀ ਹੈ, ਮੈਂ ਤਾਂ ਇਹ ਕਹੂੰਗਾ ਵੀ ਜਿਹਨੂੰ ਆਪਣੇ ਬਾਪ ਦੀ ਸੇਵਾ ਦਾ ਮੌਕਾ ਮਿਲਿਆ। ਦੁੱਖ ਸੁੱਖ ਤਾਂ ਜ਼ਿੰਦਗੀ ਦਾ ਹਿੱਸਾ ਵਾ। ਡਾਈਪਰ ਲਾਉਣ ਨੂੰ ਤਾਂ ਪੈਸੇ ਹੀ ਹੈ ਨਹੀਂ, ਇੱਕ ਪੈਪਸੀ ਵਾਲੀ 2 ਲੀਟਰ ਦੀ ਬੋਤਲ ਨੂੰ ਵੱਢ ਕੇ ਆਪਣੇ ਬਾਪੂ ਦੇ ਬਾਥਰੂਮ ਵਾਲੀ ਜਗ੍ਹਾ ਦੇ ਮੂਹਰੇ ਲਾ ਕੇ ਸਕੂਲ ਚਲੇ ਜਾਂਦੀ ਹੈ। ਇਸ ਥਾਂ ਤੋਂ ਥੱਲੇ ਵਾਲਾ ਹਿੱਸਾ ਡੈੱਡ ਹੋ ਜਾਂਦਾ ਜਦੋਂ ਰੀੜ੍ਹ ਦੀ ਹੱਡੀ ਟੁੱਟਦੀ ਹੈ ਕਿਸੇ ਦੀ। ਪਰ ਥੱਲੇ ਵਾਲੇ ਹਿੱਸੇ ਤੇ ਚਾਹੇ ਆਪਾਂ ਚੁੰਡੀਆਂ ਵੱਢੀ ਜਾਈਏ, ਚਾਹੇ ਚਾਕੂ ਮਾਰੀ ਜਾਈਏ, ਇਹਨੂੰ ਪੇਨ ਨਹੀਂ ਹੋਣੀ ਬਾਈ ਨੂੰ।
ਤੇ ਅੱਜ ਪਹਿਲਾਂ ਤਾਂ ਸਾਡੀ ਜੀਵਿਕਾ ਵੱਲ ਦੇਖੋ ਤੁਸੀਂ, ਜੀਵਿਕਾ ਧੀ ਦਾ ਸਾਡੀ ਦਾ ਵਜਨ ਵੱਧ ਗਿਆ 4-5 ਕਿਲੋ ਇੱਥੇ ਆ ਕੇ। ਔਰ ਇੰਨੀ ਸਿਆਣੀ ਹੈ ਕੁੜੀ, ਕਰਮਾਂ ਦਾ ਕੁਛ ਦੁੱਖ ਸੁੱਖ ਸੀ ਜਿਹੜਾ ਬੱਚੀ ਨੇ ਕੱਟਿਆ, ਨਾਲ ਜੱਜ ਸਿੰਘ ਨੇ ਵੀ ਕੱਟਿਆ। ਅੱਜ ਇਹਦੇ ਮਾਤਾ ਜੀ ਮਿਲਣ ਆਏ ਸੀ, ਯਾਨੀ ਕਿ ਜੀਵਿਕਾ ਦੀ ਦਾਦੀ, ਤੇ ਇਹ ਜੀਵਿਕਾ ਦੇ ਭੂਆ ਜੀ ਹੈ ਨਾ, ਜੀਵਿਕਾ ਦੇ ਜੱਜ ਸਿੰਘ ਦੀ ਭੈਣ, ਤੇ ਇਹ ਮਿਲਣ ਆਏ ਸੀ। ਚਲੋ ਸ਼ੁਕਰ ਆ, ਪਹਿਲੀ ਗੱਲ ਧੰਨਵਾਦ ਇਹਨਾਂ ਦਾ, ਪਹਿਲਾਂ ਵੀ ਮਿਲ ਕੇ ਗਏ ਆ, ਕਿਉਂਕਿ ਜਿਹੜਾ ਆਪਣਿਆਂ ਨੂੰ ਮਿਲ ਕੇ ਹੌਸਲਾ ਮਿਲਦਾ ਜਾਂ ਆਪਣੇ ਆਪ ਆਪਣੇਪਣ ਦੀ ਜਿਹੜੀ ਇੱਕ ਅੰਦਰੋਂ ਤਾਕਤ ਮਿਲਦੀ ਆ, ਉਹ ਕੋਈ ਦਵਾਈ ਨਹੀਂ ਦੇ ਸਕਦੀ। ਤੇ ਅੱਜ ਜੱਜ ਸਿੰਘ ਨੂੰ ਸਾਡੇ ਕੋਲੇ ਇੱਥੇ ਆਇਆਂ ਨੂੰ, ਇਹ 8ਵੇਂ ਮਹੀਨੇ 'ਚ ਆਏ ਸੀਗੇ 6 ਤਰੀਕ ਨੂੰ, ਮਹੀਨੇ ਤੋਂ ਉੱਪਰ ਟਾਈਮ ਹੋ ਗਿਆ, ਡੇਢ ਕੁ ਮਹੀਨਾ ਹੋ ਗਿਆ ਇਹਨਾਂ ਨੂੰ ਆਇਆਂ ਨੂੰ। ਤੇ ਡੇਢ ਮਹੀਨੇ ਦੇ ਵਿੱਚ ਹੀ ਜੱਜ ਦੀਆਂ ਵੀ ਲੱਤਾਂ ਥੋੜ੍ਹੀਆਂ ਥੋੜ੍ਹੀਆਂ ਮੁੜਨ ਲੱਗ ਗਈਆਂ, ਹੱਥ ਵੀ ਜੱਜ ਦੇ ਚੱਲਣ ਲੱਗ ਗਏ ਆ, ਥੈਰੇਪੀ ਵਗੈਰਾ ਹੁੰਦੀ ਹੈ, ਫਿਜ਼ੀਓਥੈਰੇਪੀ। ਔਰ ਜੀਵਿਕਾ ਪੜ੍ਹਾਈ ਕਰਨ ਲੱਗ ਗਈ ਹੈ। ਜੀਵਿਕਾ ਕਿਹੜੀ ਕਲਾਸ ਹੈ ਪੁੱਤ? 8ਵੀਂ ਕਲਾਸ ਦੇ ਵਿੱਚ। ਔਰ ਪੜ੍ਹਾਈ 'ਚ ਵੀ ਜੀਵਿਕਾ ਬਹੁਤ ਵਧੀਆ ਹੁਸ਼ਿਆਰ ਆ ਧੀ ਸਾਡੀ। ਤੇ ਅੱਜ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ, ਇਹ ਸਭ ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ ਹੀ ਆ। ਦੇਖੋ, ਜਦੋਂ ਜੱਜ ਸਿਉਂ ਦੇ ਸੱਟ ਲੱਗੀ ਸੀ, ਉਸ ਟਾਈਮ ਤੱਕਰ ਇਹਦੀ ਜ਼ਿੰਦਗੀ 'ਚ ਸਭ ਕੁਝ ਸੀ, ਸਾਰੇ ਰੰਗ ਸੀ। ਬੱਚਿਆਂ ਨੂੰ ਵੀ ਵਧੀਆ ਪਾਲ ਰਿਹਾ ਸੀ, ਪਰਵਰਿਸ਼ ਕਰ ਰਿਹਾ ਸੀ, ਘਰ-ਬਾਰ ਵੀ ਵਧੀਆ ਸੀ। ਕਿੰਨੇ ਬੱਚੇ ਸੀ ਜੱਜ ਤੇਰੇ?
ਇੱਕ ਹੀ।
ਇੱਕ ਹੀ ਬੇਟੀ ਸੀਗੀ। ਤੇ ਇਸ ਬੇਟੀ ਵਾਸਤੇ ਇਹਦੇ ਜਿਹੜੇ ਸੁਪਨੇ ਸੀ ਵੀ ਮੈਂ ਆਪਣੀ ਬੇਟੀ ਨੂੰ ਐਂ ਪੜ੍ਹਾਊਂਗਾ, ਆਪਣੀ ਬੇਟੀ ਨੂੰ ਅਫਸਰ ਬਣਾਊਂਗਾ, ਉਹ ਸਭ ਕੁਝ ਉਦੋਂ ਹੀ ਢਹਿ ਢੇਰੀ ਹੋ ਗਿਆ ਜਦੋਂ ਇਹਦੇ ਰੀੜ੍ਹ ਦੀ ਹੱਡੀ ਟੁੱਟ ਗਈ, ਐਕਸੀਡੈਂਟ ਨਾਲ ਸੱਟ ਲੱਗ ਗਈ। ਉਸ ਤੋਂ ਬਾਅਦ ਜ਼ਿੰਦਗੀ 'ਚ ਹਾਲਾਤ ਇਦਾਂ ਦੇ ਬਣ ਗਏ, ਜਿਹੜਾ ਜੀਵਨ ਸਾਥੀ ਸੀ ਉਹ ਵੀ ਛੱਡ ਕੇ ਤੁਰ ਗਿਆ, ਉਹਨੇ ਵੀ ਆਪਣਾ ਜੀਵਨ ਅੱਗੇ ਵਧਾ ਲਿਆ। ਪਿੱਛੇ ਰਹਿ ਗਈ ਇਕੱਲੀ ਜੀਵਿਕਾ ਤੇ ਇਹ ਦੋਨੋਂ ਜਾਣੇ। ਇਕੱਲੀ ਧੀ ਆਪਣੇ ਬਾਪ ਨੂੰ ਕਿਵੇਂ ਸਾਂਭਦੀ ਹੋਊ, ਇਹ ਆਪਾਂ ਇਮੈਜਿਨ ਵੀ ਨਹੀਂ ਕਰ ਸਕਦੇ, ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਵੀ ਉਹਨੂੰ ਪਾਸਾ ਦਵਾਉਣਾ, ਉਹਨੂੰ ਚੱਕਣਾ, ਉਹਦਾ ਡਾਈਪਰ ਬਦਲਣਾ, ਉਹਦੀਆਂ ਟਾਇਲਟਾਂ ਸਾਫ਼ ਕਰਨੀਆਂ, ਉਹਨੂੰ ਰੋਟੀ ਖਵਾਉਣੀ, ਮਤਲਬ ਹਰ ਇੱਕ ਚੀਜ਼ ਲਈ ਜੱਜ ਆਪਣੀ ਬੇਟੀ ਤੇ ਡਿਪੈਂਡੈਂਟ ਸੀ। ਤੇ ਹੁਣ ਜਿਵੇਂ ਜਿਵੇਂ ਬੇਟੀ ਵੱਡੀ ਹੋਈ ਜਾਂਦੀ ਸੀ, ਇੱਕ ਬਾਪ ਲਈ ਕਿੰਨਾ ਮੁਸ਼ਕਿਲ ਸੀ ਆਪਣੀ ਧੀ ਦੇ ਹੱਥੋਂ ਇਹ ਸਾਰਾ ਕੁਝ ਕਰਵਾਉਣਾ। ਪਰ ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ, ਸਾਡੇ ਨਾਲ ਸੰਪਰਕ ਕੀਤਾ। ਇਹਨੇ ਜੱਜ ਨੇ ਵੀ ਪਏ ਪਏ ਨੇ ਵੀਡੀਓ ਬਣਾ ਕੇ ਭੇਜੀਆਂ ਆਪਦੀਆਂ। ਤਾਂ ਅੱਜ ਗੁਰੂ ਦੀ ਕਿਰਪਾ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਦੇ ਮੈਂਬਰ ਬਣੇ ਨੇ ਦੋਨੋਂ।
ਤੇ ਸਾਡੀ ਧੀ ਰਾਣੀ ਜੀਵਿਕਾ ਪੜ੍ਹ ਲਿਖ ਕੇ ਉੱਚ ਵਿੱਦਿਆ ਪ੍ਰਾਪਤ ਕਰੇ, ਇੱਕ ਚੰਗੀ ਆਫੀਸਰ ਬਣੇ, ਚੰਗੇ ਅਹੁਦੇ ਤੇ ਜਾਵੇ ਔਰ ਆਪਣੇ ਬਾਪ ਨੂੰ ਔਰ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਸਪੋਰਟ ਕਰੇ। ਇਹੀ ਸੱਚੇ ਪਾਤਸ਼ਾਹ waheguru ਦੇ ਚਰਨਾਂ 'ਚ ਅਰਦਾਸ ਬੇਨਤੀ ਆ ਵੀ ਸਾਨੂੰ ਹਿੰਮਤ ਬਖਸ਼ਿਓ, ਅਸੀਂ ਆਪਣੀ ਧੀ ਦੇ ਇੱਕ ਮਾਂ-ਬਾਪ ਬਣ ਸਕੀਏ, ਉਹਨੂੰ ਉਹ ਹਰ ਜਿਹੜੀ ਉਹਦੀ ਜ਼ਰੂਰਤ ਨੂੰ ਪੂਰਾ ਕਰ ਸਕੀਏ, ਇੱਕ ਉਹ ਪਿਆਰ ਜਿਹੜਾ ਉਹਨੂੰ ਮਾਂ-ਬਾਪ ਤੋਂ ਮਿਲਣਾ ਉਹ ਦੇ ਸਕੀਏ। ਜਿੱਥੇ ਜੱਜ ਸਿੰਘ ਆਪਣੀ ਬੇਟੀ ਨੂੰ ਜਿੰਨਾ ਪਿਆਰ ਕਰਦਾ, ਉੱਥੇ ਅਸੀਂ ਵੀ ਉਹ ਘਾਟ ਪੂਰੀ ਕਰ ਸਕੀਏ ਜਿਹੜੀ ਕਿਤੇ ਨਾ ਕਿਤੇ ਪਿਛਲੇ ਸਮੇਂ 'ਚ ਰਹੀ ਆ। ਬਸ ਤੁਸੀਂ ਅਰਦਾਸ ਕਰਿਓ, ਅੱਗੋਂ ਵੀ ਇਸ ਧੀ ਲਈ, ਇਸ ਵੀਰ ਲਈ ਅਸੀਸਾਂ ਦਿਓ ਵੀ ਜਿਹੜਾ ਇਹ ਆਪਣੇ ਪੈਰਾਂ ਤੇ ਹੌਲੀ ਹੌਲੀ ਤੁਰਨ ਲੱਗ ਜਾਵੇ, ਇਹ ਜੱਜ ਸਿੰਘ ਹੌਲੀ ਹੌਲੀ ਆਪਣੇ ਪੈਰਾਂ ਤੇ ਖੜਾ ਹੋਣ ਲੱਗ ਜਾਵੇ। ਨਹੀਂ ਤਾਂ ਜਿਸ ਦਿਨ ਇਹ ਆਏ ਸੀ ਉਸ ਦਿਨ ਤੇ ਅੱਜ ਬਹੁਤ ਤੁਹਾਡੀਆਂ ਦੁਆਵਾਂ ਨਾਲ ਫਰਕ ਪਿਆ, ਅੱਗੋਂ ਵੀ ਜ਼ਰੂਰ ਪਵੇ। Waheguru ਜੀ ਕਾ ਖਾਲਸਾ, waheguru ਜੀ ਕੀ।